ਵਿਸ਼ਵ ਮਨੁੱਖੀ ਤਸਕਰੀ ਵਿਰੋਧੀ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਚੇਅਰਮੈਨ ਕਮ ਜ਼ਿਲ੍ਹਾ ਤੇ ਸੈਸ਼ਨ ਜੱਜ ਅਰੁਣ ਕੁਮਾਰ ਗੁਪਤਾ, ਐਸਐਸਪੀ ਸ਼੍ਰੀ ਸ਼ੁਭਮ ਅਗਰਵਾਲ ਤੇ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਸ਼ੋਕ ਕੁਮਾਰ ਚੌਹਾਨ ਨੇ ਬ੍ਰਾਹਮਣ ਮਾਜਰਾ ਨਜ਼ਦੀਕ ਸਥਿਤ ਬਸਤੀ ਵਿਖੇ ਰਹਿੰਦੇ ਲੋਕਾਂ ਨੂੰ ਮਨੁੱਖੀ ਤਸਕਰੀ ਨੂੰ ਰੋਕਣ ਦੇ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਗਰੂਕ ਕੀਤਾ। ਇਸ ਮੌਕੇ ਜ਼ਿਲ੍ਹਾ ਤੇ ਸੈਸ਼ਨ ਜੱਜ ਅਰੁਣ ਕੁਮਾਰ ਗੁਪਤਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਟ੍ਰੈਫਿਕਿੰਗ ਡੇ ਤੇ ਇਕੱਠੇ ਹੋਏ ਆ। ਮੇਰੇ ਨਾਲ ਐਸਐਸਪੀ ਸਾਹਿਬ ਹੈਗੇ ਆ, ਅਸ਼ੋਕ ਜੀ ਹੈਗੇ ਆ, ਜਿਹੜੇ ਸੈਕਟਰੀ ਡੀਐਲਐਸਏ ਆ। ਪਹਿਲਾਂ ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਦੀ ਜ਼ਹਿਮਤ ਕੀਤੀ, ਪਰ ਦਿਲੋਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਅਹ ਫਤਿਹਗੜ੍ਹ ਸਾਹਿਬ legal service authority Punjab legal service authority ਦੇ ਆਦੇਸ਼ਾਂ ਦੇ ਅਨੁਸਾਰ ਇਹ ਪ੍ਰੋਗਰਾਮ ਕਰ ਰਹੀ ਹੈ। ਅਸੀਂ ਲੋਕਾਂ ਦੀ ਸੇਵਾ ਵਾਸਤੇ ਤਤਪਰ ਤਿਆਰ ਹਾਂ ਕਿ ਲੋਕਾਂ ਨੂੰ ਫ੍ਰੀ ਮੁਫਤ ਕਾਨੂੰਨੀ ਸਹਾਇਤਾ ਮਿਲ ਸਕੇ। ਜਿਹੜੀ ਇਹ ਹਿਊਮਨ ਟ੍ਰੈਫਿਕਿੰਗ ਹੈਗੀ ਹੈ, ਇਹ ਬਹੁਤ ਵੱਡੇ ਪੱਧਰ ਤੇ ਹੈਗੀ ਹੈ ਕਿ ਬੱਚੇ ਚੱਕ ਲਿੱਤੇ ਜਾਂਦੇ ਆ, ਉਹਨਾਂ ਨੂੰ ਫਿਰ ਅੱਗੇ ਵੇਚ ਦਿੱਤਾ ਜਾਂਦਾ ਹੈ। ਪੁਲਿਸ ਬੜਾ ਯਤਨ ਕਰ ਰਹੀ ਹੈ। ਹੁਣ ਪੰਜਾਬ ਸਰਕਾਰ ਦੇ ਇੱਕ ਪ੍ਰੋਗਰਾਮ ਵੀ ਕਰ- ਚੱਲ ਰਿਹਾ, ਜਿਹਦੇ ਨਾਲ ਉਹ ਡੀਐਨਏ ਟੈਸਟਿੰਗ ਕਰਾ ਕੇ ਬੱਚਿਆਂ ਨੂੰ ਉਹਨਾਂ ਦੇ ਮਾਪੇ ਦੇ ਨਾਲ ਮਿਲਾ- ਮਿਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਫਤਿਹਗੜ੍ਹ ਸਾਹਿਬ ਦੀ ਪੁਲਿਸ ਇਸ 'ਚ ਬਹੁਤ ਅੱਛਾ ਅ, ਯਤਨ ਕਰ ਰਹੀ ਹੈਗੀ ਹੈ। ਜਿੱਦਾਂ ਹੁਣ ਤੁਹਾਡੇ ਸਾਹਮਣੇ ਇੱਕ ਰੀਹੈਬਿਲਿਟੇਸ਼ਨ ਸੈਂਟਰ ਹੈ, ਪੰਜਾਬ ਸਰਕਾਰ ਦੇ ਯਤਨਾਂ ਸ- ਸਦਕੇ ਲੋਕੀ ਉਹਨੂੰ ਨਸ਼ਾ ਮੁਕਤ ਹੋ ਰਹੇ ਆ। ਸੋ ਮੈਂ ਹਰ ਇੱਕ ਨੂੰ ਰਿਕੁਐਸਟ ਕਰਦਾ ਕਿ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ ਕਿ ਉਹਨਾਂ ਦੀ ਆਪਾਂ ਹਿਊਮਨ ਟ੍ਰੈਫਿਕਿੰਗ ਰੋਕ ਸਕੀਏ ਤੇ ਦੇਸ਼ ਨੂੰ ਖੁਸ਼ਹਾਲ ਬਣਾ ਸਕੀਏ।
ਟ੍ਰੈਫਿਕਿੰਗ ਦੇ ਖਿਲਾਫ ਜਿਹੜਾ ਡੇ ਮਨਾ ਰਹੇ ਹਾਂ, ਤੇ ਮੇਰੇ ਨਾਲ ਸੈਸ਼ਨ ਜੱਜ ਸਾਹਿਬ ਤੇ ਜਿਹੜੇ ਸੈਕਟਰੀ ਡੀਐਲਐਸਏ ਹੈਗੇ ਆ ਅਸ਼ੋਕ ਜੱਜ ਸਾਹਿਬ, ਅ, ਦੋਨੋਂ ਹੀ ਅ, ਅਸੀਂ ਸਾਰੇ ਇੱਥੇ ਇਕੱਠੇ ਹਾਂ। ਸਾਡੇ ਨਾਲ ਸਾਡੇ ਡੀਐਸਪੀ ਸਾਹਿਬ ਵੀ ਮੌਜੂਦ ਹਨ। ਤੇ ਅ, ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਸਮਾਂ ਦੇ ਵਿੱਚ ਸਾਡੇ ਪੁਲਿਸ ਵੱਲੋਂ ਵੀ ਹਿਊਮਨ ਟ੍ਰੈਫਿਕਿੰਗ ਦੇ ਖਿਲਾਫ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ ਇੱਕ ਇੱਥੇ ਕੋਈ ਗਰੀਬ ਪਰਿਵਾਰ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿਹਦਾ ਜਿਹਦੇ ਉਹਦੇ ਛੋਟੇ ਬੱਚੇ ਦੀ, ਇੱਕ ਦਿਨ ਦੇ ਬੱਚੇ ਦੀ ਤਸਕਰੀ ਕਰਕੇ ਉਹਨੂੰ ਜਿਹੜਾ ਹੈਗਾ ਕੋਲਕਾਤਾ ਦੇ ਵਿੱਚ ਪਹੁੰਚਾਇਆ ਗਿਆ ਸੀਗਾ। ਤੇ ਬੜੇ ਰਿਕਾਰਡ ਟਾਈਮ ਦੇ ਵਿੱਚ, ਕੁਝ ਹੀ ਘੰਟਿਆਂ ਦੇ ਵਿੱਚ ਸਾਡੀ ਟੀਮ ਉਹਨੂੰ ਗੋਬਿੰਦਗੜ੍ਹ ਤੋਂ ਫ- ਕਲਕੱਤਾ ਤੋਂ ਗਈ ਤੇ ਕਲਕੱਤਾ ਤੋਂ ਫੜ ਕੇ ਫੜ ਕੇ ਲੈ ਕੇ ਆਈ ਬੰਦਿਆਂ ਨੂੰ। ਇੱਕ ਵੱਡਾ ਗਿਰੋਹ ਸੀਗਾ, ਜਿਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਬੰਦੇ ਵੀ ਸ਼ਾਮਿਲ ਸਨ ਤੇ ਜ਼ਿਲ੍ਹੇ ਤੋਂ ਬਾਹਰ ਦੇ ਬੰਦੇ ਵੀ ਸ਼ਾਮਿਲ ਸਨ, ਬਾਰਡਰ ਏਰੀਆ ਦੇ, ਬਟਾਲਾ ਸਾਈਡ ਦੇ।
ਤੇ ਜਿੱਦਾਂ ਜੱਜ ਸਾਹਿਬ ਨੇ ਕਿਹਾ ਕਿ ਹੁਣ ਜਿਹੜਾ ਡੀਐਨਏ ਟੈਸਟਿੰਗ ਦਾ ਹੈਗਾ ਕਿ ਅਸੀਂ ਇਹ ਦੇਖਣਾ ਹੈ, ਜਿਹੜੇ ਬੱਚੇ ਇੱਥੇ ਸੜਕਾਂ ਤੇ ਹੈਗੇ ਆ, ਉਹਨਾਂ ਦਾ ਭਲ- ਭਲੀ ਵਾਰਿਸ ਹੈ ਕੌਣ ਹੈ, ਉਹਨਾਂ ਨੂੰ ਪ੍ਰੋਪਰ ਰੀਹੈਬਿਲਿਟੇਸ਼ਨ ਦੇਣਾ, ਉਹਨਾਂ ਨੂੰ ਚੰਗੀ ਐਜੂਕੇਸ਼ਨ ਤੇ ਪ੍ਰੋਪਰ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਨਾ। ਇਹਦੇ ਵਿੱਚ ਸਾਡੀ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਸਾਡੀ ਜਿਹੜੀ ਹੈਗੀ ਆ ਪਬਲਿਕ ਵੀ ਸਾਡੇ ਨਾਲ ਜੁੜੀ ਹੋਈ ਹੈ। ਤੇ ਮੀਡੀਆ ਦੇ ਸੱਜਣਾ ਰਾਹੀਂ ਮੇਰਾ ਪਬਲਿਕ ਨੂੰ ਇਹੀ ਅਪੀਲ ਹੈ, ਕਿਸੇ ਵੀ ਤਰੀਕੇ ਦੀ ਤੁਹਾਨੂੰ ਇਨਫੋਰਮੇਸ਼ਨ ਆਉਂਦੀ ਹੈ, ਕੋਈ ਸੂਚਨਾ ਆਉਂਦੀ ਹੈ, ਤੇ ਉਹ ਇੱਕ ਸੌ ਬਾਰਾਂ ਦੇ ਰਾਹੀਂ ਜਾਂ ਡਾਇਰੈਕਟਲੀ ਵੀ ਤੁਸੀਂ ਸਾਡੇ ਕੋਲ ਆ ਸਕਦੇ ਹੋ। ਉਸੇ ਸਮੇਂ ਸਿਰ ਤਰੀਕੇ ਨਾਲ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ। Thank you.